ਕੀ ਨਾ ਮੇਰਾ ਨਾਮ ਹਰਪਾਲ ਸਿੰਘ ਦੀ ਪਿੰਡ ਤੋਂ ਬਾਜੀ ਹਾਂਜੀ ਕੀ ਹੋਇਆ ਜੀ ਸਰਾਮ ਇਹ ਸਾਡਾ ਬੇਟਾ ਹੈ ਜੀ ਨਿਸਾਨ ਸਿੰਘ ਦੀ ਬੇਟੀ ਸੀ ਥੋੜੀ ਦੇਰ ਖਾਲ ਦੀ ਉਹ ਰਾਤੀ ਬਿਮਾਰ ਹੋ ਗਈ ਸੀ ਉਹਨੂੰ ਲੈ ਕੇ ਐਡਮਿਟ ਕਰਾਏ ਹਸਪੀਟਲ ਗਿਆ ਸੀ ਉਹਨੂੰ ਲੈ ਕੇ ਵਾਪਸ ਆ ਰਹੇ ਨਾਲ ਸਾਡਾ ਬੇਟਾ ਜੈਦੀ ਵੀ ਹੈ ਤੇ ਸਵਾ ਵੀ ਕਾਰ ਹੋ ਜਾਈ ਐ ਟੈਂਡਰ ਹੋਇਆ 40 ਕਿਲੋ ਦੀ ਸੌਲੀ ਇੱਥੇ ਲੱਗੇ ਜਿਹੜੇ ਗਨਮੈਨ ਸੀ ਤੇ ਉਹ ਹਾਂਡੇ ਵਾਲਿਆਂ ਦੀ ਏਜੰਸੀ ਦਾ ਉਨੇ ਦੱਸਿਆ ਕਿ ਸਵਾ 4 ਵਜੇ ਆਹਮੋ ਸਾਹਮਣੀ ਟਰਾਲੀ ਦੇ ਵਿੱਚ ਰਸੀ। ਰੇਤੇ ਵਾਲੀ ਟਰਾਲੀ ਜਾ ਰਹੀ ਸੀ ਅਮਰਸਾਮੇ। ਫਿਰ ਟਰਾਲੀ ਵਾਲਾ ਫਿਰ ਝਾ ਕੇ ਲੈ ਗਿਆ ਜੀ। ਕਾਰਨਾਂ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ। ਕਾਰਨਾਂ ਦਾ ਨਹੀਂ ਪਤਾ ਲੱਗਾ ਜੀ ਕਾਰਨ ਹੁਣ ਉਹ ਬੱਚਿਆਂ ਨੂੰ ਪਤਾ ਹੋਵੇ ਕਿਸ ਤਰ੍ਹਾਂ ਜੇ ਹੋਣੇ ਜਿੰਨਾ ਦੀ ਹਾਂਜੀ ਕਿਸ ਤਰ੍ਹਾਂ ਦੇ ਬੰਦੇ ਜਿਹੜੇ ਵਿੱਚ ਵਜੇ ਦੇ ਗਏ ਜੀ। ਬੰਦੇ ਠੀਕ ਜੀ। ਡਰਾਈਵਰ ਨੂੰ ਸੱਟ ਲੱਗੀ ਜੀ ਉਹਦੇ ਐਡਮਿਟ ਹੈ ਜੀ। ਕਿਸ ਤਰ੍ਹਾਂ ਦੀ ਹਾਲਤ ਹੈ ਉਹਦੀ? ਹਾਲਤ ਤੁਸੀਂ ਗਏ ਨਹੀਂ ਅਜੇ ਕਹ ਰਹੇ ਕਿ ਠੀਕ ਹੈ। ਮੇਰਾ ਬੇਟਾ ਜੈਜੀ ਸਿੰਘ ਕਿਰਨ ਸਿੰਘ ਆਪਣੀ ਡਿਊਟੀ ਨੂੰ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ। ਉਹ ਗਾਗਰ ਸੀ ਹਸਪਤਾਲ ਵਿੱਚ ਇੱਕ 48-48 ਯਾਰਜ ਉਸ ਦੇ ਨਾਮ ਦੇ ਐਕਸੀਡੈਂਟ ਹੋਇਆ। ਸਵੇਰੇ 3:30 ਵਜੇ ਦੀ ਗੱਲ ਹੈ। ਐਕਸੀਡੈਂਟ ਦਾ ਕਾਰਨ ਕੀ ਹੈ ਕਿ ਕੁਝ ਜਾਣ ਜਾਣ ਦੇ ਅਸਕੇ ਉਹਨਾਂ ਨੂੰ ਪਤਾ ਹੁਣ ਜਿਹੜੇ ਦਾਖਲ ਹੈ ਉਸ ਤੇ ਇਹ ਪਛਾਹ ਹੋਇਆ ਜੀ ਇਹਨਾਂ ਦਾ। ਜੀ ਹਾਂ ਜੀ ਪਛਾਹ। ਤੇ ਇਹ ਦੋ ਕਿੰਨੇ ਜਾਣੇ ਸੀ ਵਿੱਚ? ਇੱਥੇ ਹੈਗੇ ਕਿੰਨੇ ਜਾਣੇ ਸੀ ਵੀਰੜੀ ਪਾਸੇ 4 ਜਾਣੇ ਸੀ ਛੋਟੇ ਜਿਹੇ ਜਿਹੜੇ ਦਾਖਲ ਹੋਏ ਸੀ। ਤੇ ਡਰਾਈਵਰ ਦਾ ਕਿਸ ਤਰ੍ਹਾਂ ਨੇ ਦੇਵਾ ਠੀਕ ਗੱਲ ਮਤਾ ਕਰ ਲਓ ਸਰਵਿਸ ਸਾਥੀ ਜੀ ਹੁਣ ਐਸੋ ਕਿੱਥੇ ਜੀ ਹਾਂਜੀ ਉਹ ਅੰਮ੍ਰਿਤਸਰ ਆ ਰਿਹਾ ਜੀ ਨਾਨਕਪੁਰ ਸੱਤ ਜੀ ਕੀ ਨਾਂ ਹੈ ਮੇਰਾ ਨਾਮ ਹਰਪਾਲ ਸਿੰਘ ਪਿੰਡ ਪੁਬਾ ਜੀ ਹਾਂਜੀ ਕੀ ਹੋਇਆ ਜੀ ਸਾਡਾ ਮਾਂ ਇਹ ਸਾਡਾ ਬੇਟਾ ਹੈ ਜੀ ਨਿਸਾਨ ਸਿੰਘ ਦੀ ਬੇਟੀ ਵੀ ਛੋਟੀ ਜੇ ਨਸਾਲ ਦੀ ਪੂਰੀ ਤੀ ਬਿਮਾਰ ਹੋ ਗਈ ਸੀ ਉਹਨੂੰ ਲੈ ਕੇ ਐਡਮਿਟ ਕਰਾਏ ਹਸਪਤਲ ਗਏ ਸੀ ਉਹਨੂੰ ਲੈ ਕੇ ਵਾਪਸ ਆ ਰਹੇ ਨਾਲ ਸਾਡਾ ਬੇਟਾ ਜੈਦੇਵ ਵੀ ਤੇ ਸਵੇਰ 4 ਵਜੇ ਐਕਸਡ ਹੋਇਆ 40 ਕੁ ਮਿੰਟ ਦੀ ਸੜਲੀ ਇੱਥੇ ਲੱਗੇ ਜਿਵੇਂ ਗਨਮੈਨ ਸੀ ਤੇ ਉਹ ਹਾਂਡੇ ਵਾਲਿਆਂ ਦੀ ਏਜੰਸੀ ਦਾ ਉਹਨੇ ਦੱਸਿਆ ਕਿ ਸਵੇਰ 4 ਵਜੇ ਆਹਮੋ ਸਾਹਮਣੀ ਟਰਾਲੀ ਦੇ ਵਿੱਚ ਰਹੀ ਸੀ ਰੇਤੇ ਵਾਲੀ ਟਰਾਲੀ ਜਾ ਰਹੀ ਸੀ ਅਮਰ ਸਾਹਮਣੇ ਪਰ ਉਹ ਟਰਾਲੀ ਵਾਲਾ ਫਿਰ ਭਜਾ ਕੇ ਲੈ ਗਿਆ ਜੀ ਕਾਰਨਾਂ ਦਾ ਨਹੀਂ ਪਤਾ ਲੱਗਾ ਕੀ ਕਾਰਨ ਬਣਿਆ ਕਾਰਨਾਂ ਦਾ ਨਹੀਂ ਪਤਾ ਲੱਗਾ ਜੀ ਟਰਾਲਾ ਫਿਰ ਉਹ ਬੱਚਿਆਂ ਨੂੰ ਪਤਾ ਹੋਵੇ ਕਿਸ ਤਰ੍ਹਾਂ ਦੇ ਹੋਣੇ ਜਿੰਨਾਂ ਦੀ ਹਾਂ ਜੀ ਕਿਸ ਤਰ੍ਹਾਂ ਦੇ ਬੰਦੇ ਜਿਹੜੇ ਵਿੱਚ ਵਜੇ ਦੀਏ ਜੀ ਬੰਦੇ ਠੀਕ ਜੀ ਡਰਾਈਵਰ ਨੂੰ ਸੱਟ ਲੱਗੀ ਜੀ ਉਹਦੇ ਐਡਮਿਟ ਹੈ ਜੀ ਕਿਸ ਤਰ੍ਹਾਂ ਦੀ ਹਾਲਤ ਹੈ ਉਹਦੀ ਹਾਲਤ ਤੁਸੀਂ ਗਏ ਨਹੀਂ ਅਜੇ ਕਹਿ ਰਹੇ ਕਿ ਠੀਕ ਹੈ ਮੇਰਾ ਬੇਟਾ ਜੈਜੀਤ ਸਿੰਘ ਇਨਸਾਨ ਸਿੰਘ ਆਪਣੀ ਵੀਡੀਓ ਲੈ ਕੇ ਅੰਮ੍ਰਿਤਸਰੋਂ ਆ ਰਹੇ ਸੀਗੇ ਦਾਗਰ ਸਿਯ ਹਸਪਤਾਲ ਵਿੱਚ ਇੱਕ ਹੋਰ ਢਾਹਲੀ ਟਾਲੀ ਵਾਲੀ ਉਸੇ ਨਾਮ ਦੇ ਐਕਸੀਡੈਂਟ ਹੋਇਆ। ਸਵੇਰੇ 3:40 ਵਜੇ ਦੀ ਗੱਲ ਹੈ। ਐਕਸੀਡੈਂਟ ਦਾ ਕਾਰਨ ਕੀ ਹੈ ਕਿ ਕੁਝ ਕਹਣੇ ਜਾ ਸਕਦੇ ਉਹਨਾਂ ਨੂੰ ਪਤਾ ਹੁਣ ਜਿਹੜੇ ਦਾਗਰ ਹੈ ਉਸ ਤੋਂ ਇਹ ਪਛਾਹ ਹੋਇਆ ਜੀ ਇਹਨਾਂ ਦਾ। ਜੀ ਦਾ ਹਾਂਜੀ ਪਛਾਹ। ਕਿ ਇਹ ਦੋ ਕਿੰਨੇ ਜਾਣੇ ਸੀ ਵਿੱਚ? ਇੱਕ ਤੇ ਹੈਗੇ ਸੀ ਕਿੰਨੇ ਜਾਣੇ ਸੀ ਵੀਰੜੀ ਪਾਸੇ 4 ਜਾਣੇ ਸੀ ਛੋਟੀ ਜਿਹੜੀ ਜਿਹੜੀ ਸੜਕ ਤੇ। ਸਹੀ। ਤੇ ਡਰਾਈਵਰ ਦਾ ਕਿਸ ਤਰ੍ਹਾਂ ਨੇ? ਡਰਾਈਵਰ ਠੀਕ ਗੱਲ ਮਾਤਾ ਕਰ ਲਓ ਸਰ ਜੀ ਸਾਫਾ ਜੀ। ਠੀਕ। ਹੁਣ ਐਸੋਲੇ ਕਿੱਥੇ ਜੀ? ਹਾਂਜੀ ਉਹ ਅੰਮ੍ਰਿਤਸਰ ਆ ਰਿਹਾ ਜੀ ਬ